ਪਾਨਾ ਸਿੱਧੂ ਨਵਦੀਪ ਬਾਟਰ ਕੈਨਨ ਵਾਲੇ ਦੇ ਹੱਕ ਵਿੱਚ ਆਇਆ ਤੇ ਉਸਨੇ ਕਿਹਾ ਕਿ 17 ਤਰੀਕ ਨੂੰ ਵਾਲੇ ਦੇ ਵਿੱਚ ਭਰਮਾ ਇਕੱਠ ਰੱਖਣਾ ਤੇ ਸਰਕਾਰ ਦੇ ਨੱਕ ਵਿੱਚ ਦਮ ਕਰਾਂਗੇ ਤਾਂ ਜੋ ਦੁਬਾਰਾ ਸਾਡੇ ਯੋਧਿਆਂ ਨੂੰ ਤੰਗ ਨਾ ਕਰਨ ਉਹਨਾਂ ਨੇ ਕਿਹਾ ਕਿ ਜਿਹੜਾ ਨਵਦੀਪ ਬਾਟਰ ਕੈਨਨ ਵਾਲਾ 2020 ਤੋਂ ਸਾਡੇ ਸੰਘਰਸ਼ ਨਾਲ ਜੁੜਿਆ ਹੋਇਆ ਯੋਧਾ ਹੈ ਜੇ ਅਸੀਂ ਉਸ ਦੀ ਮਦਦ ਨਹੀਂ ਕਰਾਂਗੇ ਤਾਂ ਅੱਗੇ ਕੋਈ ਵੀ ਸਾਡੇ ਸੰਘਰਸ਼ਾਂ ਦੇ ਵਿੱਚ ਮੂਹਰੇ ਨਹੀਂ ਆਵੇਗਾ ਅਤੇ ਉਸਨੇ ਕੀ ਕੀ ਅਪੀਲ ਕੀਤੀ ਆਓ ਤੁਹਾਨੂੰ ਸੁਣਾਉਂਦੇ ਆਂ ਦੇਖੋ ਨਵਦੀਪ ਜਲਵੇੜਾ ਮੁੰਡਾ ਬੜੇ ਚੰਗੇ ਘਰੋਂ ਆ ਚੰਗੇ ਪਰਿਵਾਰ ਚੋਂ ਆ ਹਨਾ ਚਲੋ ਇੱਕ ਤਾਂ ਕੰਜਿਆਂ ਹੋਇਆ ਹੁੰਦਾ ਨਾ ਸਾਡੀਆਂ ਜਿਹੜੀਆਂ ਗੱਲਾਂ ਇਹ ਦੱਸਣ ਦਾ ਬਰਾ ਭਾਵੇਂ ਸਰਕਾਰਾਂ ਬਹੁਤ ਇਲਜ਼ਾਮ ਲਾਉਂਦੇ ਨੇ ਦੇਖੋ ਜੀ ਫੰਡਿੰਗ ਲਾ ਰਹੇ ਨੇ ਪੈਸਾ ਇਕੱਠਾ ਕਰ ਰਹੇ ਨੇ ਇਹ ਕਰ ਰਹੇ ਨੇ ਪਰ ਫਿਰ ਵੀ ਯਾਰੋ ਉਸ ਤੱਕੇਉ ਚ ਹੁੰਦਾ ਹੋਇਆ ਉਹਨੇ ਮੈਂ ਦੇਖਿਆ ਲਗਾਤਾਰ ਉਦੋਂ ਮੈਂ ਅਸੀਂ 13 ਮਹੀਨੇ ਦਿੱਲੀ ਅੰਦੋਲਨ ਚੱਲਿਆ ਉਸ ਅੰਦੋਲਨ ਦੇ ਵਿੱਚ ਲਗਾਤਾਰ ਅਸੀਂ ਇੱਕ ਦੂਸਰੇ ਨੂੰ ਮਿਲਦੇ ਰਹੇ ਲਗਾਤਾਰ ਇੱਕ ਦੂਰੇ ਟਾਚੇ ਤੇ ਰਹੇ ਮਨ ਲਾ ਮੈਂ ਗਿਣਵੇਂ ਚੋਣਵੇਂ ਮਾਰੇ ਉਹ ਅੰਦੋਲਨ ਦੇ ਵਿੱਚੋਂ ਘਰੇ ਆਇਆ ਹਾਂ 13 ਮਹੀਨੇ ਆਲੇ ਤੋਂ ਤੇ ਇਸ ਕਰਕੇ ਅਸੀਂ ਉੱਥੇ ਹੀ ਮਿਲ ਰਹੇ ਫਿਰ ਸਾਡੇ ਅਲੱਗ-ਅਲੱਗ ਪੰਜਾਬ ਦੇ ਵਿੱਚ ਕਿਤੇ-ਕਿਤੇ ਧਰਨੇ ਵਿਚਾਰੇ ਇਕੱਠੇ ਹੁੰਦੇ ਆਏ ਹੁਣ ਆਹ ਮੋਰਚਾ ਚੱਲਿਆ ਇਸ ਕਰਕੇ ਭਰਾਵੋ ਨੌਜਵਾਨ ਦਾ ਬਹੁਤ ਵੱਡਾ ਯੋਗਦਾਨ ਹੈ ਦੇਖੋ ਸਰਕਾਰਾਂ ਦਾ ਕੰਮ ਹੁੰਦਾ ਲੋਕਾਂ ਦੀ ਆਵਾਜ਼ ਆਉਣਾ ਝੁਲਮ ਕਰਨਾ ਆਪਣਾ ਦੇਸ਼ ਤਰੱਕੀ ਕਰ ਸਕਦਾ ਹੈ ਤਰੱਕੀ ਇਸ ਕਰਕੇ ਨਹੀਂ ਕਰਦਾ ਜਿਹੜਾ ਤਾਂ ਬੰਦਾ ਸਮਾਜ ਨੂੰ ਸੁਧਾਰਨਾ ਚਾਹੁੰਦਾ ਤਾਂ ਜੇਲ੍ਹ ਦੇ ਵਿੱਚ ਐ ਜਿਹੜਾ ਬੰਦਾ ਲੋਕਾਂ ਦੇ ਹੱਕਾਂ ਲਈ ਬੋਲਦਾ ਜੇਲ੍ਹ ਦੇ ਵਿੱਚ ਐ ਜਿਹੜਾ ਚੋਰ ਚੁੱਕ ਕੇ ਉਹ ਕੁਰਸੀ ਦੇ ਉੱਪਰ ਨੇ ਆਹ ਸਾਡਾ ਤਾਂ ਕਰਕੇ ਬਾਈ ਸਾਡੇ ਦੇਸ਼ ਦੇ ਮਾੜੇ ਹਾਲਾਤ ਨੇਗੇ ਮੈਂ ਦੁਬਈ ਦੇ ਵਿੱਚ ਜਾ ਕੇ ਆਇਆ ਬਾਈ ਜੀ ਆ ਪਿਛਲੇ ਦਿਨੀ ਜਾ ਕੇ ਆਇਆ ਦੁਬਈ ਦੇ ਵਿੱਚ ਆ ਤੁਸੀਂ ਰੇਤੇ ਦੀ ਮੁਠੀ ਭਰ ਲਓ ਆ ਰੇਤਾ ਹੱਥ ਜੋ ਖਾਲੀ ਹੋ ਜਾਂਦਾ ਆਹ ਰੇਤਾ ਕੁਝ ਨਹੀਂ ਹੁੰਦਾ ਕਹਿਣ ਦਾ ਭਾਵ ਨਾ ਤਾਂ ਉਹਨਾਂ ਕੋਲ ਪਾਣੀ ਆ ਨਾ ਉਹਨਾਂ ਕੋਈ ਸਬਜ਼ੀਆ ਨਾ ਕੁਝ ਉਹਨਾਂ ਕੋਲੇ ਕੋਈ ਆਪਣਾ ਕਿਸੇ ਤਰ੍ਹਾਂ ਦਾ ਨਾਲ ਨਾ ਕੋਈ ਸਰੋਤ ਨਹੀਂ ਆਪਣਾ ਹੈਗਾ ਉਹਨਾਂ ਕੋਲੇ ਬਈ ਕੱਲਾ ਬਸ ਉਹਨਾਂ ਕੋਲੇ ਦਿਮਾਗ ਹੈ ਦਿਮਾਗ ਇਸ ਪ੍ਰਕਾਰ ਦਾ ਕਿ ਉਹਨਾਂ ਦਾ ਜਿਹੜਾ ਰਾਜਾ ਜਿਹੜਾ ਉਹਨਾਂ ਦਾ ਰਾਜਾ ਹਸਤਾਮ ਗੱਦੀ ਤੇ ਬੈਠਾ ਦबई ਦਾ ਉਹ ਰਾਜਾ ਇਸ ਪ੍ਰਕਾਰ ਵਫਾਦਾਰ ਹੈ ਇਸ ਪ੍ਰਕਾਰ ਦਾ ਰਾਜਾ ਜਿਵੇਂ ਕਿ ਸਾਡੇ ਸ਼ੇਰੇ ਪੰਜਾਬ ਮਹਾਰਾਜ ਰਜੀਤ ਸਿੰਘ ਹੋਏ ਉਸ ਪ੍ਰਕਾਰ ਆਪਣੇ ਪਰਜਾਂ ਦਾ ਪੂਰਾ ਸੋਚਦਾ ਆਪਣੇ ਲੋਕਾਂ ਦਾ ਪੂਰਾ ਸੋਚਦਾ ਉਹ ਦੇਖੋ ਬਈ ਜਾ ਕੇ ਦबई ਆ ਜੂ ਦੁਨੀਆ ਦੀ ਕੰਟਰੀ ਬਣ ਕੇ ਕਿੱਥੇ ਤੁਸੀਂ ਜਾ ਕੇ ਦੇਖੋ ਕਿ ਕਿੰਨੀ ਤਰੱਕੀ ਕਰੀ ਪਈ ਆ ਕਿਵੇਂ ਉਹਨਾਂ ਦੇ ਵਿੱਚ ਉਹ ਦੇ ਦੇ ਜਾ ਕੇ ਤਰੱਕੀ ਜਾ ਕੇ ਦੇਖੋ ਕੋਈ ਤੇਲ ਵੀ ਨਹੀਂ ਹੈਗਾ ਉਹਨਾਂ ਕੋਲ ਤੇਲ ਦੂਜੇ ਸੂਬੇ ਉਹਨਾਂ ਕੋਲ ਸੂਬੇ ਆਪਣੇ ਦਵਾਈ ਕੋਲੇ ਤੇਲ ਨਹੀਂ ਹੈਗਾ ਆਪਣਾ ਬਸ ਉਹਨਾਂ ਦੇ ਵਿੱਚ ਉਹ ਹੈ ਵੀ ਜੇ ਕੋਈ ਚੰਗਾ ਰਾਜਾ ਹੋਵੇ ਆਪਣੇ ਪੰਜਾਬ ਕੋਲੇ ਪਾਣੀ ਆਪਣਾ ਧਰਤੀ ਆਪਣੀ ਕੁਦਰਤੀ ਸਰੋਤ ਇੱਥੇ ਸਾਰੇ ਪ੍ਰਕਾਰਾਂ ਦਾ ਮੌਸਮ ਸਭ ਤੋਂ ਵੱਡੀ ਗੱਲ ਇਹ ਹੈ ਦੁਨੀਆ ਨੂੰ ਜਾਣ ਲਈ ਪੜ੍ਹੇ ਚਾਹੀਦਾ ਇਸ ਕਰਕੇ ਭਰਾਵੋ ਆਪਣੇ ਕੋਲੇ ਪਾਣੀ ਵੀ ਆ ਸਾਡੇ ਗੰਧਲੇ ਹੋ ਗਏ ਸਾਡੇ ਪਾਣੀਆਂ ਦੇ ਵਿੱਚ ਵੀ ਯਾਰਾ ਕੁਲ ਗਿਆ ਕੈਂਸਰ ਸਾਨੂੰ ਹਰ ਇੱਕ ਨੂੰ ਹੋ ਹੀ ਜਾਂਦਾ ਹੈ ਜਿਵੇਂ ਸਾਡੀ ਕਿੰਨੀ ਉਪਜਾਉ ਉਹ ਸਾਡੀ ਜ਼ਰੀਦ ਲਈ ਹੋ ਗਈ ਸਾਰੀ ਧਰਤੀ ਸਾਡੇ ਗੱਲ ਨੇ ਉਹ ਵੀ ਜਿਹੜੀ ਰਾਜਨੀਤੀ ਆ ਉਹ ਸਿਸਟਮ ਮਾੜਾ ਮਾੜਾ ਹੈ ਨਾ ਇਸ ਕਰਕੇ ਇਸ ਇਸ ਜਿਹੜੀ ਭੇਡ ਚੜਿਆ ਆਪਾਂ ਕਹਿੰਦੇ ਜਿਹੜੀ ਹੁਣ ਸਰਕਾਰ ਦੀ ਭੇਡ ਚੜਿਆ ਉਹ ਨਵਦੀਪ ਸਿੰਘ ਆਪਣਾ ਜਲਵੇੜੇ ਵਾਲਾ ਮੁੰਡਾ ਮੈਂ ਤੁਹਾਡੇ ਕੋਲੇ ਬੇਨਤੀਆਂ ਖਿਆਸ਼ੀ ਹੀ ਲੈ ਕੇ ਆਇਆ ਵੀਰੋ ਸਾਰੇ ਭਰਾਵਾਂ ਨੂੰ ਬੇਨਤੀ ਕਰਨ ਆਇਆ ਜਿੱਤੂ ਭਾਈ ਨਾਲ ਮੈਂ ਗੱਲ ਕਰੀ ਸੀਗੀ ਸਾਰਾ ਨਾ ਮੈਂ ਕਿਹਾ ਸੀ ਗੱਲ ਤੁਸੀਂ ਇੱਥੋਂ ਚੱਲੋ ਬਈ ਆਪਾਂ 17 ਤਰੀਕ ਨੂੰ ਆਪਾਂ ਚੱਲੀਏ ਹੈ ਨਾ ਆਪਾਂ 17 ਤਰੀਕ ਨੂੰ ਯਾਰ ਉਸ ਨੌਜਵਾਨ ਦੇ ਹੱਕ ਦੇ ਵਿੱਚ ਹਾਂ ਦਾ ਨਾਰਾ ਮਾਰੀਏ ਮੇਰੀ ਮਾਂ ਪਿਓ ਨਾਲ ਵੀ ਗੱਲ ਹੋਈ ਜਿੱਥੇ ਬੰਦਿਆਂ ਨੇ ਵੀ ਗੱਲ ਰਹੀ ਤੇ ਸ਼ਰਧਤ ਬਹੁਤ ਕੀਤਾ ਗਿਆ ਬਈ ਜਿਸ ਪ੍ਰਕਾਰ ਨਾ ਉਹ ਬੰਦਾ ਬੋਲਦਾ ਵੀ ਬਾਕੀ ਨਾਲ ਬੰਦਾ ਬੋਲਦਾ ਜਿੰਨਾ ਉਹ ਬਾਹਰ ਬੋਲਿਆ ਉਨਾ ਹੀ ਉਹਦੇ ਉੱਪਰ ਤਸ਼ੱਤ ਹੋਇਆ ਨਵਦੀਪ ਦੇ ਉੱਪਰ ਉਨਾ ਹੀ ਉਹਨੂੰ ਕੁੱਟਿਆ ਮਾਰਿਆ ਗਿਆ ਉਨਾ ਹੀ ਉਹਨੂੰ ਜੱਡੇ ਪਾੜਨ ਤੱਕ ਜਿਹੜੀ ਉਹਦੇ ਤੇ ਜਿਹੜੇ ਅੱਗੇ ਇੱਕ ਟਾਰਚਰ ਹੋਇਆ ਉਹਦਾ ਇਸ ਕਰਕੇ ਲੱਤਾਂ ਉੱਪਰ ਕੇ ਅਸਿੱਧੀਆਂ ਕਰ ਦਿੰਦੇ ਨੇਗੇ ਤੇ ਭਰਾਵੋ ਆਪਾਂ ਨੂੰ ਹੱਕ ਮੰਗਦਾ ਕਿ ਆਪਾਂ ਉਸ ਨੌਜਵਾਨ ਨੂੰ ਬਾਹਰ ਕਢਾ ਕੇ ਲੈ ਕੇ ਜਾਈਏ ਸਰਕਾਰਾਂ ਦੇ ਦਬਾਅ ਪਾਈਏ ਜਿੰਨਾ ਆਪਣਾ ਦਬਾਅ ਹੋਊਗਾ ਜਿੰਨਾ ਆਪਣਾ ਲੋਕ ਉੱਠ ਕੇ ਤੁਰਾਂਗੇ ਫੇਰ ਹੀ ਸਰਕਾਰਾਂ ਝੁਕ ਦੇਣਗੀਆਂ ਫੇਰ ਹੀ ਸਰਕਾਰਾਂ ਨੂੰ ਹੁੰਦਾ ਵੀ ਯਾਰ ਜਿਹੜੇ ਲੋਕਾਂ ਦੇ ਜਿੰਨਾ ਸੱਤੇ ਸਿਆਸਤਕਰ ਦੇ ਰੋਟੀਆਂ ਸਿੱਖਦੇ ਆ ਇਹਦਾ ਸਾਰੇ ਲੋਕ ਉੱਠ ਕੇ ਤੁਰਪੇ ਫੇਰ ਕਿਤੇ ਜਾ ਕੇ ਇਹ ਜਿਹੜੇ ਆਪਾਂ ਨੂੰ ਹੱਕ ਮਿਲਦੇ ਨੇਗੇ ਆਪਾਂ ਨੂੰ ਸਾਰਿਆਂ ਨੂੰ ਮੈਨੂੰ ਅਹੀ ਬੇਨਤੀ ਕਰਨ ਆਇਆ ਵੀਰੋ ਆਪਾਂ ਉਸ ਨੌਜਵਾਨ ਦੇ ਹੱਕ ਦੇ ਵਿੱਚ ਵੱਡੇ ਇਕੱਠ ਕਰਕੇ ਚੱਲੀਏ ਦੇਖੋ ਦੋ ਦਿਨਾਂ ਦਾ ਉਹਨਾਂ ਨੇ ਪ੍ਰੋਗਰਾਮ ਰੱਖਿਆ ਹੋਇਆ ਜਿੱਥੇ ਜੇਕਰ ਸਰਕਾਰ ਹਰਾਂ ਨੂੰ ਉਹ ਤੇ ਇੱਕ ਦਿਨ ਦੇ ਵਿੱਚ ਹੀ ਹੱਲ ਕਰ ਦੇ ਸਰਕਾਰ ਤਾਂ ਇੱਕ ਦਿਨ ਦੇ ਵਿੱਚ ਵੀ ਆ ਜਾਂਦਾ ਨਾ ਲੋਕ ਤਾਂ ਇੱਕ ਦਿਨ ਦੇ ਵਿੱਚ ਵੀ ਸਰਕਾਰ ਹਲਾ ਦਿੰਦੇ ਨੇ ਜਦੋਂ ਪਤਾ ਲੱਗਦਾ ਸਰਕਾਰ ਨੂੰ ਵੀ ਚਲੋ ਜੀ ਇਹਨਾਂ ਦਾ ਮਗਰ ਖੜਾ ਕੋਈ ਆ ਰਿਹਾ ਕੁੱਟੀ ਚਲੋ ਮਾਈਦਾਨੋਂ ਪਾਈ ਜਲੋਂ ਪਾਚੇ ਫਿਰ ਉਹ ਇਸ ਤਰ੍ਹਾਂ ਹੁੰਦਾ ਹੈ ਤੁਸੀਂ ਇੱਕ ਦਿਨ ਦੇ ਵਿੱਚ ਵੀ ਵੱਡਾ ਕੱਟ ਕਰਕੇ ਸਰਕਾਰ ਨੂੰ ਲਾ ਸਕਦੇ ਹੋ ਦੋ ਜਨਾਂ ਦਾ ਪ੍ਰੋਗਰਾਮ ਹੈ ਭਰਾਵੋ ਆਪਾਂ ਜੇਕਰ ਆਪਾਂ ਉਹਦੇ ਹੱਕ ਦੇ ਵਿੱਚ ਹਾਂ ਦਾ ਨਾਰਾ ਨਹੀਂ ਮਾਰਾਂਗੇ ਜਾਂ ਭੈਮੇ ਜੀ ਗੁਰੂ ਘਰਾਂ ਦੇ ਵਿੱਚ ਬੈਠੇ ਰਹਾਂਗੇ ਫਿਰ ਆਉਣ ਵਾਲੇ ਸਮੇਂ ਦੇ ਵਿੱਚ ਕਿਸੇ ਨੇ ਨਿਕਲ ਕੇ ਇਸ ਟੋਟਲੀ ਬੋਲਣਾ ਨਹੀਂ ਕਰਾਉਂਦੇ ਕਿਉਂਕਿ ਬੋਲਣਾ ਨਹੀਂ ਫਿਰ ਤਾਂ ਵੀ ਕੋਈ ਨੌਜਵਾਨ ਉੱਠਣਾ ਚਾਹੂਗਾ ਵੀ ਚਲੋ ਜੀ ਉਹਦੇ ਤੇ ਪਰਚਾ ਹੋਗਾ ਸੀਗਾ ਉਹ ਜੇਲ੍ਹ ਦੇ ਵਿੱਚ ਬੈਠਾ ਪਹਿਲਾਂ ਵੀ ਸਾਡੇ ਬੰਦੀ ਸਿੰਘ ਬੜੇ ਸਾਡੇ ਸਿੰਘ ਜਿਲ੍ਹਾ ਦੇ ਵਿੱਚ ਬੈਠੇ ਲਗੇ ਹਨ ਇਸ ਕਰਕੇ ਜੇ ਫਿਰ ਲੜਾਈ ਅੰਦਰੋਂ ਲੜਦਾ ਵੀ ਲੋਕਾਂ ਦੀ ਆਪਾਂ ਯਾਰ ਲੜਾਈ ਲੜੀਏ ਹੋਰ ਮੁੱਦਿਆਂ 'ਤੇ ਲੜੀਏ ਹੁਣ ਮੇਰਾ ਦਿਲ ਇਸ ਕਰਕੇ ਕਰਦਾ ਕਿਉਂਕਿ ਤੁਸੀਂ ਵੀਰੇ ਪਿੰਡ ਦੇ ਵਿੱਚ ਐਡਾ ਵੱਡਾ ਕੱਟ ਕਰਿਆ ਨੌ ਪਰਚੇ ਪਾਏ ਹੁਣ ਤੇ ਮੈਨੂੰ ਕਢਾ ਲੈਣਾ ਕਿਤੇ ਤੁਹਾਡਾ ਬਹੁਤ ਧੰਨਵਾਦ ਕਰਦਾ ਹੁਣ ਬਾਈ ਜੀ ਨੇ ਕਿਹਾ ਇਹ ਵੀ ਬਾਈ ਜੀ ਕਹਿੰਿਆ ਤੁਸੀਂ ਸਾਰੇ ਹੀ ਗਏ ਹੋ ਜਿੰਨੇ ਵੀ ਸਤਕਾਰਯੋਗ ਨੌਜਵਾਨ ਮੇਰੇ ਸੁਣਨ ਆਇਓ ਜਾਂ ਮੇਰੀ ਗੱਲ ਨੂੰ ਤੁਸੀਂ ਸਾਰੇ ਤੁਸੀਂ ਹਾਂ ਦਾ ਨਾਣਾ ਮਾਰਿਆ ਕਿਸੇ ਨਾ ਕਿਸੇ ਪ੍ਰਕਾਰ ਮਾਰਿਆ ਕਿਸੇ ਨਾ ਕਿਸੇ ਪ੍ਰਕਾਰ ਮਾਰਿਆ ਤਾਂ ਹੀ ਜਿਹੜਾ ਜਾ ਕੇ ਕਿਤੇ ਇਹ ਕੰਮ ਅੱਜ ਮੈਂ ਲੋਕਾਂ ਦੇ ਵਿੱਚ ਆਇਆ ਇਸ ਕਰਕੇ ਆਪਾਂ ਵੀ ਯਾਰ ਚਾਹੀਓ ਇਕੱਲਾ ਇਕੱਲਾ ਮਾਦਾ ਪੁੱਤ ਹੈ ਵੀ ਆਪਾਂ ਨੂੰ ਘੜਵਾ ਕੇ ਆਪਾਂ ਜੇਲ੍ਹ ਦੇ ਵਿੱਚੋਂ ਲੈ ਕੇ ਆਏ ਵੀਰੋ ਨਵਦੀਪ ਦਿਲਵੇੜੇ ਨੂੰ ਤੇ ਹਰ ਇੱਕ ਆਪਣੇ ਅੰਦੋਲਨਾਂ ਦੇ ਵਿੱਚ ਸ਼ਾਮਲ ਹੁੰਦਾ ਹੈ ਤੇ ਆਪਾਂ ਸਾਰਿਆਂ ਨੂੰ ਮਰੀ ਹੀ ਬੇੜਤੀ ਆ ਤੁਸੀਂ ਪ੍ਰਵਾਨ ਕਰੋਗੇ 17 ਤਰੀਕ ਨੂੰ ਆਪਾਂ 16 ਨੂੰ ਜਾਣਾ ਹੋ ਸਕਦਾ ਮਨ ਤਾਂ ਇਸ ਤਰ੍ਹਾਂ ਦੇ ਫੋਨ ਆ ਰਹੇ ਸੀ ਕਿਉਂਕਿ ਪ੍ਰਸ਼ਾਸਨ ਦੇ ਮੈਂ ਤਾਂ ਇਸ ਪ੍ਰਕਾਰ ਮੈਂ ਤਾਂ ਸੋਚਿਆ ਸੀਗਾ ਪਹਿਲਾਂ ਵੀ ਸੰਗਰੂਰ ਤੋਂ ਕਾਫਲਾ ਲੈ ਕੇ ਜਾਵਾਂ ਮੈਂ ਤਾਂ ਪਹਿਲਾਂ ਹੀ ਜਿਹੜੀ ਕਿ ਸਰਕਾਰ ਚੱਕਣ ਨੂੰ ਦਰਦੀ ਹੈ ਮੈਂ ਲੋਕ ਕਿ ਰਹੂੰਗਾ ਕਿ ਬਾਅਦ ਫੋਨ ਬੰਦ ਕਰਕੇ ਰਹੂੰ ਸਾਨੂੰ ਇੰਨੇ ਕਿਦਾ ਟੱਟ ਆਉਂਦੇ ਨੇਗੇ ਫੋਨ ਬੰਦ ਕਰਕੇ ਮੈਂ ਤਾਂ ਜਾ ਕੇ ਹੁਣ ਅੰਦੋਲਨ ਦੇ ਵਿੱਚ ਬਹਿ ਜਾਊਂਗਾ ਕਿਉਂਕਿ ਇਹਨਾਂ ਨੇ ਚੱਕ ਕੇ ਉਹਨਾਂ ਨੇ ਕਰਨਾ ਗੈਰਜ਼ਾਰ ਕਰ ਲਿਆਣਾ ਚਲੋ ਜੀ ਬਾਅਦ ਛੱਡ ਦਾਂਗੇ ਠੀਕ ਹੈ ਪੂਰਨ ਕਰਨ ਨਾਲ ਕੀ ਹੁੰਦਾ ਵੀ ਜਦੋਂ ਲੰਘ ਜੂਗਾ ਚਲੋ ਜੀ ਬਾਹਰ ਜਿਹਨੂੰ ਛੱਡਦਾ ਕੋਣਾਟਾ ਮੈਨੂੰ ਫੜੀ ਰੱਖਾਂ ਆ ਕੰਮ ਇਹਨੇ ਕਰਨਾ ਹੁੰਦਾ ਇਸ ਕਰਕੇ ਮੈਂ ਤਾਂ ਜਿਹੜੇ ਪ੍ਰਕਾਰ ਨਾਲ ਆਪਾਂ ਕੋਸ਼ਿਸ਼ ਮੇਰੀ ਹੋਊ ਵੀ ਆਪਾਂ ਸਾਰੇ ਇਕੱਠੇ ਹੋ ਕੇ ਚਲੀਏ ਜੇਕਰ ਇਕੱਠੇ ਹੋ ਕੇ ਨਾ ਵੀ ਜਾ ਆ ਗਿਆ ਜੇਕਰ ਇਕੱਠੇ ਹੋ ਕੇ ਨਾ ਵੀ ਜਾਗਾ ਤਾਂ ਆਪ ਮੁਹਾਰੇ ਆਪਕੋ ਆਪਣੇ ਸਾਧਨਾਂ ਤੇ ਆਪਾਂ 17 ਤਰੀਕ ਨੂੰ ਐਸਐਸਪੀ ਦਫ਼ਤਰ ਹੰਮਾਲਾ ਪਹੁੰਚਣਾ ਇਹ ਮੇਰੀ ਬੇਨਤੀ ਆ ਵੀਰੋ ਮੈਨੂੰ ਇਹ ਲੱਗਦਾ ਵੀ ਇਹ ਇਕੱਠਿਆਂ ਨੂੰ ਨਹੀਂ ਜਾਣ ਦੇਣਗੇ ਫਿਰ ਆਪਕੋ ਆਪਣੇ ਸਾਧਨ ਲੈ ਕੇ ਜੇ ਵੀ ਤੁਸੀਂ ਮੇਰੇ ਵਾਲੀ ਪਹੁੰਚੇ ਸੀਗੇ ਜ਼ਰੂਰ ਦੇ ਵਿੱਚ ਤੁਸੀਂ ਕੁਮਾਰ ਕਰਤੀ ਲੋਕਸ਼ਿਭੇ ਤੁਸੀਂ ਪਹੁੰਚੇ ਸੀ ਕੋਈ ਕਿਵੇਂ ਸਾਧਨ ਲੈ ਕੇ ਪਹੁੰਚਿਆ ਉਹ ਕਿਵੇਂ ਸਾਧਨ ਲੈ ਕੇ ਪਹੁੰਚਿਆ ਜਦੋਂ ਮੂਹਰੇ ਸਟੇਜ ਚੱਲ ਪਈ ਕਹਿੰਦੇ ਹਜ਼ਾਰਾਂ ਬੰਦੇ ਇਕੱਠੇ ਹੋ ਗਏ ਉਹ ਲੋ ਸਰਕ ਤੇ ਹਨ ਇਸ ਪ੍ਰਕਾਰ ਪਿੰਡ ਵਿੱਚ ਤੁਸੀਂ ਇੰਹੀਂ ਇਕੱਠ ਕਰਾਂ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਆਪ ਮਾਰੇ ਜਦੋਂ ਫਿਰ ਤੁਸੀਂ ਜਾਓਗੇ ਤਾਂ ਫਿਰ ਇਹ ਜਣਾ ਉੱਥੇ ਵੱਡਾ ਇਕੱਠ ਹੋ ਜਾਣਾ ਆਪਾਂ ਵੱਡਾ ਇਕੱਠ ਕਰਨਾ ਸਰਕਾਰ ਤੇ ਦਬਾਅ ਪਾਉਣਾ ਜੇਕਰ ਇਕੱਠੇ ਕਾਫਲੇ ਦੇ ਵਿੱਚ ਨਹੀਂ ਤੁਰਨ ਦੇਣਗੇ ਤਾਂ ਆਪਾਂ ਆਪ ਮਾਰੇ ਆਪਣੇ ਖੇਤਾਂ ਦੇ ਵਿੱਚ ਦੀ ਕਿਤੇ ਕਿਤੇ ਮੋਟਰਸਾਈਕਲ ਲੈ ਕੇ ਆਪਾਂ ਆਪ ਮਾਰੇ ਨਿਕਲ ਜਾਣਾ ਵੀਰੋ ਆਪਾਂ ਮੈਂ ਨਹੀਂ ਕਹਿੰਦਾ ਵੀ ਤੁਸੀਂ ਰੋਜ਼ ਹੀ ਆਪਣੇ ਕੰਮਕਾਰ ਛੱਡੋ ਹਨਾ ਤੇ ਕਰੋਧਾਂ ਟੱਪੂ ਜਰੂਰ ਉੱਥੇ ਹਾਂ ਦਾ ਨਾਰਾ ਮਾਰਿਓ ਤੇ ਸੋਸ਼ਲ ਮੀਡੀਆ ਦੇ ਵੀ ਜੋਰ ਪਾਓ ਦਬਾਅ ਪਾਓ ਕਿਉਂਕਿ ਸੋਸ਼ਲ ਮੀਡੀਆ ਬਹੁਤ ਵੱਡੀ ਚੀਜ਼ ਹੈ। ਤੁਸੀਂ ਉਹਦੇ ਪੋਸਟਾਂ ਪਾਓਗੇ ਨਵਦੀਪ ਦੀਆਂ ਇੰਨੀ ਲੋਕਾਂ ਨੂੰ ਜਾਗਰੂਤ ਕਰੋਗੇ ਕਿ ਮੈਂ ਮਗੜੀ ਹੋ ਜੂਗੀ। ਸੋਸ਼ਲ ਮੀਡੀਆ ਤੇ ਪੋਸਟਾਂ ਪਾਉਣ ਦੇ ਨਾਲ ਹਨਾ 17 ਤਰੀਕ ਦੇ ਇਹ ਪ੍ਰੋਗਰਾਮ ਬਾਰੇ ਵੱਧ ਤੋਂ ਵੱਧ ਕੋਟਾਂ ਪਾਇਓ ਤੇ ਵੱਧ ਤੋਂ ਵੱਧ ਆਪਣੇ ਪਿੰਡਾਂ ਦੇ ਵਿੱਚ ਆਪਣੇ ਭਰਾਵਾਂ ਨੂੰ ਸੁਨੇਹੇ ਲਾਇਓ ਵੀ ਆਪਾਂ ਉਸ ਨਵਦੀਪ ਮੁੰਡਾ ਯਾਰ ਜਿਹੜਾ ਨੌਜਵਾਨ ਜਿਹੜਾ ਆਪਣੇ ਹਰ ਵਰਗ ਦੀ ਆਪਣੀ ਲੜਾਈ ਲੜਨ ਨੂੰ ਆਪਣੇ ਨਾਲ ਖੜਾ ਰਹਿੰਦਾ ਤਿਆਰ ਰਹਿੰਦਾ ਲੜਦਾ ਤਾਂ ਆਪਾਂ ਉਹਦੇ ਹੱਕ ਦੇ ਵਿੱਚ ਹਾਂ ਦਾ ਨਾਰਾ ਮਾਰੀਏ ਵੀਰੋ ਇੰਨੇ ਕਿੰਨੇ ਛੋਟੇ ਕਿ ਮਿਲਣ ਤੇ ਆ ਕੇ ਤੁਹਾਨੂੰ ਬਹੁਤ ਚੰਗਾ ਲੱਗਿਆ ਬਈ ਇੱਥੇ ਮਿਲ ਕੇ ਤੁਸੀਂ ਮੇਰੀ ਗੱਲਬਾਤ ਸੁਣੀ ਜਿਵੇਂ ਬਾਈ ਜੀ ਨੇ ਗੱਲ ਕਹੀ ਆ ਵੀ ਤੁਸੀਂ ਇੱਥੇ ਆਉਂਦੇ ਜਾਂਦੇ ਰਹੇ ਕਰੋ ਬਈ ਬਿਲਕੁਲ ਆਉਂਦੇ ਜਾਂਦੇ ਰਹਾਂਗੇ ਤੁਹਾਡੇ ਸਾਰੇ ਭਰਾਵਾਂ ਨਾਲ ਇੰਨੇ ਕਿ ਜੋਗਰੇ ਆਪਾਂ ਮੋਢੇ ਨਾਲ ਮ